ਬਖਸ਼ਿਸ਼ ਹੁੰਦੀ ਹੈ ਜੇ ਉਹ ਸੇਵਾ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇ। ਹੁਣ ਜੇ ਆਪਾਂ ਨਿਗਾਹ ਮਾਰੀਏ ਨਾ, ਤੇ ਭਾਈ ਕਨ੍ਹਈਆ ਜੀ, ਕਿਉਂਕਿ ਸਾਖੀ ਤਾਂ ਬਹੁਤ ਲੰਮੀ ਹੋ ਜਾਣੀ ਹੈ, ਇੰਨੀ ਸੇਵਾ ਕੀਤੀ, ਜਿਹੜੇ ਦੁਸ਼ਮਣ ਸੀ ਨਾ, ਦੁਸ਼ਮਣਾਂ ਵਿੱਚੋਂ ਵੀ ਗੁਰੂ ਕਾ ਮੁਖ ਦਿਸਣ ਲੱਗ ਪਿਆ। ਉਹ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਰਿਹਾ ਤੇ ਆਪਣਿਆਂ ਨੂੰ ਪਿਆ ਰਿਹਾ। ਉਹਦੇ ਅੰਦਰ ਕੋਈ ਜਿਹੜੀ ਮੇਰ ਤੇਰ ਵਾਲੀ ਗੱਲ ਹੀ ਨਹੀਂ ਸੀ। ਅੱਜ ਤਾਂ ਅਸੀਂ ਨਾ ਛੋਟੇ ਹੁੰਦਿਆਂ ਹੀ ਬੱਚਿਆਂ ਨੂੰ ਆਹ ਆਪਣਾ ਤੇ ਆਹ ਬੇਗਾਨਾ ਹੈ, ਸ਼ਰੀਕ ਬਣਾ ਦਿੰਦੇ ਹਾਂ। ਮਾਂ ਜਿਹੜੀ ਆ ਉਹ ਕਹੂਗੀ ਤੇਰੇ ਤਾਏ ਦੇ ਪੁੱਤ ਜਿਹੜੇ ਆ ਨਾ, ਉਹ ਤੇਰੇ ਸ਼ਰੀਕ ਹੈ, ਬੇਟਾ ਉਹਨਾਂ ਨਾਲ ਨਹੀਂ ਖੇਡਣਾ, ਉਹਨਾਂ ਨਾਲ ਬੋਲਣਾ ਨਹੀਂ। ਤੇਰਾ ਤਾਇਆ ਜਿਹੜਾ ਉਹ ਸ਼ਰੀਕ ਹੈ, ਤੇਰੀ ਭੂਆ ਜਿਹੜੀ ਆ ਉਹ ਆਪਣੇ ਸ਼ਰੀਕ ਆ, ਉਹਦੇ ਜਿਹੜੇ ਮੁੰਡੇ ਆ ਉਹ ਤੇਰੇ ਸ਼ਰੀਕ ਨੇ। ਤਾਏ ਚਾਚਿਆਂ ਨੂੰ ਆਪਾਂ ਸ਼ਰੀਕ ਬਣਾ ਦਿੰਦੇ ਹਾਂ। ਇੱਕ ਗੱਲ ਦੇਖਿਓ, ਕਦੇ ਵੀ ਮਾਂ ਇਹ ਨਹੀਂ ਕਹੂਗੀ ਜਿਹੜੇ ਤੇਰੇ ਮਾਮੇ ਦੇ ਮੁੰਡੇ ਉਹ ਤੇਰੇ ਸ਼ਰੀਕ ਹੈ। ਕਦੇ ਨਹੀਂ ਕਹੂਗੀ ਜਿਹੜੇ ਤੇਰੇ ਮਾਸੀ ਦੇ ਮੁੰਡੇ ਉਹ ਤੇਰੇ ਸ਼ਰੀਕ ਹੈ। ਸ਼ਰੀਕ ਕਿਹਨਾਂ ਨੂੰ ਕਹੂਗੀ? ਭੂਆ ਦੇ ਮੁੰਡਿਆਂ ਨੂੰ, ਚਾਚੇ ਤਾਏ ਦੇ ਮੁੰਡਿਆਂ ਨੂੰ। ਅਸੀਂ ਨਫ਼ਰਤ ਜਿਹੜੀ ਹੈ ਨਾ ਬੱਚਿਆਂ ਵਿੱਚ ਪਹਿਲਾਂ ਹੀ ਭਰ ਦਿੰਦੇ ਹਾਂ। ਉਹਨਾਂ ਨੂੰ ਇਹ ਗੱਲ ਕੁੱਟ-ਕੁੱਟ ਕੇ ਉਹਨਾਂ ਦੇ ਅੰਦਰ ਭਰ ਜਾਂਦੀ ਹੈ ਕਿ ਆਹ ਸਾਡਾ ਹੈ, ਆਹ ਬੇਗਾਨਾ ਹੈ। ਤੁਸੀਂ ਆਹ ਦੇਖਦੇ ਹੋ ਰੋਜ਼ ਨਾਟਕ ਜੇ, ਕਿਸੇ ਘਰ ਵਾਲੇ ਨੇ ਆਪਣੇ ਧਰਮ ਪਤਨੀ ਨੂੰ ਕਿਹਾ, ਕਹਿਣ ਲੱਗਿਆ, ਭਗਵਾਨ ਨੇ ਅੱਜ ਭੈਣ ਆ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਕੀ ਮੰਗਾਈਏ, ਚਾਹ ਪਾਣੀ ਨਾਲ ਕੀ ਦੇਣਾ? ਉਹ ਕਹਿਣ ਲੱਗੇ, ਲਿਆਉਣਾ ਕੀ ਹੈ, ਇੱਥੋਂ 10 ਰੁਪਈਆਂ ਦੇ ਮਟਰ ਲਿਆ ਕੇ ਦੇ ਦਿਓ, ਚਾਹ ਨਾਲ ਉਹ ਖਵਾ ਦਿਓ। ਉਹ ਥੋੜ੍ਹੀ ਦੇਰ ਬਾਅਦ ਆ ਕੇ ਕਹਿਣ ਲੱਗਿਆ, ਨਫ਼ਰਤ ਦੀ ਗੱਲ ਦੇਖੋ ਤੁਸੀਂ, ਕਹਿਣ ਲੱਗਿਆ, ਭਗਵਾਨ ਨੇ ਮੇਰੀ ਭੈਣ ਨਹੀਂ ਆ ਰਹੀ, ਤੁਹਾਡੀ ਭੈਣ ਆ ਰਹੀ ਹੈ। ਕਹਿਣ ਲੱਗੇ, ਫਿਰ ਛੇਤੀ ਜਾਓ, ਸਮੋਸੇ ਲਿਆਓ ਤੇ ਪਨੀਰ ਦੇ ਪਕੌੜੇ ਫੜ ਲਿਆਓ ਤੇ ਠੰਡਾ ਫੜ ਲਿਆਓ। ਹੁਣ ਦੇਖੋ ਕਿੰਨਾ ਫਰਕ ਹੈ। ਹੈ ਭੈਣ, ਉਹਦੀ ਭੈਣ ਆ ਰਹੀ ਹੈ ਤੇ 10 ਰੁਪਈਆਂ ਦੇ ਮਟਰ ਫੜ ਲਿਆ। ਜੇ ਆਪਦੀ ਭੈਣ ਆ ਰਹੀ ਹੈ, ਕਿਉਂਕਿ ਹਮੇਸ਼ਾ ਤੁਸੀਂ ਦੇਖੋ, ਜੇ ਮਾਂ ਆ ਗਈ, ਪਿਤਾ ਆ ਗਿਆ, ਭਰਾ ਆ ਗਏ, ਪਤੀ ਦੇ, ਤਾਂ ਨਫ਼ਰਤ ਹੈ। ਜੇ ਪਿਓ ਆ ਗਿਆ, ਮਾਂ ਆ ਗਈ, ਭੈਣ ਆ ਗਈ, ਭਰਾ ਆ ਗਿਆ ਇਸਤਰੀ ਦਾ, ਤੇ ਉਹਨਾਂ ਉਦੋਂ ਖੁਸ਼ ਹੈ। ਜੇ ਸਾਡਾ ਕੋਈ ਰਿਸ਼ਤੇਦਾਰ ਆ ਗਿਆ ਇਸਤਰੀ ਦਾ, ਤੇ ਉਹ ਖੁਸ਼ ਹੈ। ਜੇ ਕਿਸੇ ਜੋ ਉਹਦੇ ਘਰ ਵਾਲੇ ਦਾ ਕੋਈ ਆ ਗਿਆ ਰਿਸ਼ਤੇਦਾਰ, ਤੇ ਦੁਖੀ ਹੈ। ਹੈਰਾਨਗੀ ਦੀ ਗੱਲ ਹੈ, ਅੱਜ ਅਸੀਂ ਕਿੱਥੇ ਜਾ ਖਲੋਤੇ ਹਾਂ। ਆਨੰਦ ਕਾਰਜ ਹੋ ਰਹੇ ਨੇ, ਗ੍ਰੰਥੀ ਸਿੰਘ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਬੱਚਿਆਂ ਦੇ ਸਿਰ ਤੇ ਹੱਥ ਰੱਖਿਓ, ਇਹਨਾਂ ਨੂੰ ਸਰੀਰਕ ਤੰਦਰੁਸਤੀਆਂ ਬਖਸ਼ਿਓ। ਅਰਦਾਸ 'ਚ ਆਪਾਂ ਕਹਿੰਦੇ ਹਾਂ ਆਨੰਦ ਕਾਰਜਾਂ ਵੇਲੇ। ਤੇ ਜਦੋਂ ਵਿਆਹ ਦੀ ਤਰੀਕ ਬੰਨ੍ਹੀ ਜਾਂਦੀ, ਉਦੋਂ ਪਹਿਲਾਂ ਕਿਹਾ ਹੁੰਦਾ ਹੈ ਵੀ ਮੁਰਗੇ ਤੇ ਬੱਕਰੇ ਬਣਾਉਣੇ ਨੇ, ਮੀਟ ਨਾਲ ਭਾਈ ਰੋਟੀ ਦੇਣੀ ਹੈ ਬਰਾਤ ਨੂੰ। ਉਹ ਸੱਜਣੋ, ਕੀ ਰੋਜ਼ ਤੁਸੀਂ ਇਹੋ ਜਿਹੀਆਂ ਚੀਜ਼ਾਂ ਖਾ ਕੇ ਸੌਂਦੇ ਹੋ? ਆਪਣੇ ਘਰ 'ਚ ਵੀ ਰੋਜ਼ ਤੁਸੀਂ ਮੀਟ ਖਾਂਦੇ ਹੋ। ਸਤਿਗੁਰੂ ਪਾਤਸ਼ਾਹ ਜੀ ਨੇ ਕਿੰਨਾ ਕੁਝ ਦਿੱਤਾ ਸਾਨੂੰ ਖਾਣ ਪੀਣ ਵਾਸਤੇ। ਜਿਹੜੀ ਗਾਂ ਨਾ ਗਾਂ, ਤੁਸੀਂ ਉਹਦੇ ਮੂਹਰੇ ਭਾਵੇਂ 36 ਪ੍ਰਕਾਰ ਦਾ ਮੀਟ ਰੱਖ ਦਿਓ, ਖਾਊਗੀ ਨਹੀਂ। ਜਿਹੜਾ ਸ਼ੇਰ ਹੈ ਉਹ ਘਾਹ ਨਹੀਂ ਖਾਊਗਾ, ਤੁਸੀਂ ਜਿੰਨਾ ਮਰਜ਼ੀ ਉਹਦੇ ਮੂਹਰੇ ਘਾਹ ਰੱਖ ਦਿਓ, ਉਹ ਮਾਸ ਖਾਊਗਾ। ਤੇ ਤੁਸੀਂ ਤਾਂ ਉਹਨਾਂ ਜਾਨਵਰਾਂ ਤੋਂ ਵੀ ਗਿਰੇ ਹੋਏ ਹੋ, ਤੁਸੀਂ ਤਾਂ ਜਿਹੜੀ ਚੀਜ਼ ਹੱਥ ਆ ਗਈ ਉਹੀ ਖਾਈ ਜਾਂਦੇ ਹੋ। ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈ ਲਈ ਸਤਿਗੁਰੂ ਜੀ ਦੇ ਕੋਲੋਂ, ਉੱਥੇ ਜਾ ਕੇ ਬਾਹਰ ਜਾ ਕੇ ਪੁੱਛ ਰਹੇ ਹੋ ਅੱਜ ਆਮਲੇਟ ਬਣਿਆ? ਤੂੰ ਤਾਂ ਛੱਡਦਾ ਹੀ ਕੁਛ ਨਹੀਂ। ਉਧਰ ਕੜਾਹ ਪ੍ਰਸ਼ਾਦ ਦੀ ਦੇਗ ਵੀ ਛਕ ਲਈ ਤੇ ਦੂਜੇ ਪਾਸੇ ਮਾਸ ਦੀ ਵੀ ਉਮੀਦ ਰੱਖੀ ਬੈਠਾ। ਹੁਣ ਤੂੰ ਅਰਦਾਸ ਕਰਾ ਰਿਹਾ ਭਾਈ ਸਾਹਿਬ ਤੋਂ, ਭਾਈ ਸਾਹਿਬ ਕਹਿ ਰਹੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸਾਡੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਤੁਹਾਡੇ ਬੱਚੇ ਅਸੀਂ ਛੱਡਣੇ ਨਹੀਂ। ਹਜ਼ਾਰ ਹਜ਼ਾਰ ਮੁਰਗਾ ਵੱਢ ਕੇ ਉਹ ਖਾ ਲੈਣਾ, ਬੱਕਰੇ ਵੱਢ ਕੇ ਖਾ ਲੈਣੇ ਆ, ਉਹ ਨਹੀਂ ਅਸੀਂ ਛੱਡਣੇ, ਸਾਡੇ ਬੱਚਿਆਂ ਦਾ ਸਾਨੂੰ ਫਿਕਰ ਹੈ। ਸਤਿਗੁਰੂ ਪਾਤਸ਼ਾਹ ਜੀ, ਤੁਸੀਂ ਕਿਰਪਾ ਕਰੋ, ਕੋਈ ਐਸੀ ਰੀਤ ਸਮਝਾ ਦਿਓ, ਐਸੀ ਮਰਜ਼ਾਦਾ ਸਮਝਾ ਦਿਓ, ਐਸਾ ਗਿਆਨ ਦਿਓ ਜਿਹਦੇ ਨਾਲ ਇਹਨਾਂ ਗੱਲਾਂ ਦੀ ਸਮਝ ਆ ਜਾਵੇ। ਹੁਣ ਇਹ ਗੱਲਾਂ ਗੁਰੂ ਕੇ ਗਿਆਨ ਵਿੱਚੋਂ ਸਾਨੂੰ ਮਿਲਣੀਆਂ। ਸਤਿਗੁਰੂ ਜੀ ਕਿਰਪਾ ਕਰਕੇ ਨਾ ਗੁਰਬਾਣੀ ਦੇ ਵਿੱਚ ਇੱਕ ਇੱਕ ਗੱਲ ਤੇ ਉਹ ਇਸ਼ਾਰਾ ਕਰਦੇ ਨੇ ਵੀ ਆਹ ਕਰਨਾ ਹੈ, ਆਹ ਨਹੀਂ ਕਰਨਾ।
ਸੇਠ ਨਾ ਇੱਕ ਕਿਸੇ ਮਹਾਂਪੁਰਸ਼ਾਂ ਨੂੰ ਘਰ ਲੈ ਗਿਆ। ਹੁਣ ਮਹਾਂਪੁਰਸ਼ ਤਾਂ ਬੰਦਗੀ ਕਰੀ ਜਾ ਰਹੇ ਨੇ। ਉਹ ਸਵੇਰੇ ਉੱਠੇ ਨਿਤਨੇਮ ਕਰ ਤੇ ਸੇਠ ਦੂਜੇ ਪਾਸੇ ਬੈਠਾ ਕਹੀ ਜਾਂਦਾ, ਬਹੁਤ ਘਾਟਾ ਪੈ ਗਿਆ, ਬੜਾ ਘਾਟਾ ਪੈ ਗਿਆ, ਬਹੁਤ ਘਾਟਾ ਪੈ ਗਿਆ, ਬੜਾ ਘਾਟਾ ਪੈ ਗਿਆ। ਮਹਾਂਪੁਰਸ਼ਾਂ ਨੇ ਉਹਦੇ ਧਰਮ ਪਤਨੀ ਨੂੰ ਕੋਲ ਬੁਲਾਇਆ, ਕਹਿਣ ਲੱਗੇ, ਬੀਬਾ ਕੀ ਗੱਲ ਹੋ ਗਈ? ਇਹ ਰਾਤ ਤੋਂ ਹੀ ਲੱਗਿਆ ਇਹੀ ਗੱਲ ਕਰਨ, ਬਹੁਤ ਘਾਟਾ ਪੈ ਗਿਆ, ਬਹੁਤ ਘਾਟਾ ਪੈ ਗਿਆ। ਉਹ ਕਹਿਣ ਲੱਗੇ, ਮਹਾਂਪੁਰਸ਼ੋ, ਇਹਨੇ ਕੋਈ ਕਾਰੋਬਾਰ ਸ਼ੁਰੂ ਕੀਤਾ ਸੀ, ਉਸ ਕਾਰੋਬਾਰ ਦੇ ਵਿੱਚ 5 ਲੱਖ ਬਚਣਾ ਸੀ ਪਰ 3 ਹੀ ਬਚਿਆ। ਮਹਾਂਪੁਰਸ਼ ਕਹਿਣ ਲੱਗੇ, 3 ਤਾਂ ਬਚ ਗਿਆ, ਫਿਰ ਘਾਟਾ ਕੀ ਪੈ ਗਿਆ? 3 ਤਾਂ ਬਚਿਆ ਹੈ। ਕਹਿਣ ਲੱਗੇ, ਨਹੀਂ ਜੀ, ਬਸ ਉਹੀ ਇਹਦੇ ਦਿਮਾਗ 'ਤੇ ਗੱਲ ਚੜ੍ਹੀ ਪਈ ਹੈ, ਇਹ ਕਹਿੰਦਾ ਸੀ 5 ਲੱਖ ਬਚ ਜੂਗਾ, ਬਚਿਆ 3 ਲੱਖ ਹੀ। ਅਸੀਂ ਜ਼ਿੰਦਗੀ ਦੇ ਵਿੱਚ ਕਿੰਨੇ ਸਵਾਸਾਂ ਦਾ ਰੋਜ਼ ਘਾਟਾ ਪਾਉਂਦੇ, ਕਦੇ ਸੋਚਿਆ ਨਹੀਂ, ਕਦੇ ਨਹੀਂ ਕਿਹਾ ਵੀ ਸਾਨੂੰ ਘਾਟਾ ਪੈ ਰਿਹਾ। ਮਹਾਂਪੁਰਸ਼ ਕਹਿਣ ਲੱਗੇ, ਸਵੇਰ ਤੋਂ ਜਿਹੜੀ ਗੱਲ 'ਚ ਲੱਗਿਆ, ਜੇ ਉਹਨਾਂ ਕੁ ਸਮਾਂ ਬੰਦਗੀ ਵੱਲ ਲਾ ਲੈਂਦਾ, ਸਵਾਸਾਂ ਦਾ ਘਾਟਾ ਤਾਂ ਨਾ ਪੈਂਦਾ ਨਾ। ਇਸ ਕਰਕੇ ਅਸੀਂ ਕੁਰਾਹੇ ਪਏ ਹੋਏ ਹਾਂ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਕ ਸਿੱਖ ਨੂੰ ਇਹੋ ਗੱਲ ਕਹੀ ਸੀ, ਉਹ ਰੋਜ਼ ਸਤਿਗੁਰੂ ਜੀ ਦਾ ਉਪਦੇਸ਼ ਸੁਣਦਾ, ਸਤਸੰਗਤ ਕਰਦਾ, ਤੇ ਜਦੋਂ ਸਤਿਗੁਰੂ ਜੀ ਕਹਿੰਦੇ ਭਾਈ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕੋ, ਭਾਈ ਜੋਧ ਸੀ ਉਹਦਾ ਨਾਮ, ਤੇ ਉਦੋਂ ਕਹਿ ਦਿੰਦਾ ਵੀ ਉੱਥੇ ਤਾਂ ਗਰੀਬ ਬੈਠੇ ਹੋਣੇ ਆ, ਉੱਥੇ ਮੈਲੇ ਕੁਚੈਲੇ ਕੱਪੜਿਆਂ ਵਾਲੇ ਬੈਠੇ ਆ, ਆਪਣੇ ਆਪ ਨੂੰ ਵੱਡਾ ਹੋਣ ਦਾ ਮਾਣ ਸੀ ਉਹਨੂੰ, ਪ੍ਰਸ਼ਾਦਾ ਨਾ ਛਕਦਾ। ਸਤਿਗੁਰੂ ਪਾਤਸ਼ਾਹ ਜੀ ਜਾਣੀ ਜਾਣ ਸਨ। ਕਹਿਣ ਲੱਗਾ, ਪਾਤਸ਼ਾਹ ਜੀ, ਅੰਦਰੋਂ ਮਨ ਜਿਹੜਾ ਨਾ ਦੁਖੀ ਰਹਿੰਦਾ ਹੈ, ਸਤਸੰਗਤ ਵੀ ਕਰਦੇ। ਪਾਤਸ਼ਾਹ ਜੀ ਕਹਿਣ ਲੱਗੇ, ਅਜੇ ਤੇਰੇ ਮਨ 'ਚ ਜਿਹੜਾ ਹੰਕਾਰ ਆ ਨਾ, ਉਹ ਹੰਕਾਰ ਦੀ ਮੈਲ ਜਿਹੜੀ ਹੈ ਤੈਨੂੰ ਦੁਖੀ ਕਰ ਰਹੀ ਹੈ। ਕਹਿਣ ਲੱਗਾ, ਪਾਤਸ਼ਾਹ ਫਿਰ ਕੀ ਕਰਾਂ? ਸਤਿਗੁਰੂ ਜੀ ਕਹਿਣ ਲੱਗੇ, ਉਹਨੂੰ ਕੱਢ। ਗਿਆ ਸੰਗਤ ਵਿੱਚ। ਅੱਜ ਜਦੋਂ ਸੰਬੋਧਨ ਹੋ ਰਿਹਾ ਸੀ ਨਾ, ਤੇ ਸਤਿਗੁਰੂ ਜੀ ਇਹੋ ਹੀ ਕਹਿ ਰਹੇ ਸਨ ਵੀ ਜੇ ਤੂੰ ਨਫ਼ਰਤ ਕਰੇਗਾ ਨਾ, ਅੰਦਰ ਵਿਕਾਰਾਂ ਦੀ ਮੈਲ ਲੈ ਕੇ ਆਵੇਂਗਾ, ਹਉਮੈ ਤੈਨੂੰ ਤੰਗ ਹੀ ਕਰੂਗੀ। ਉਹਨੇ ਸੋਚਿਆ ਵੀ ਚੱਲ ਅੱਜ ਸੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ। ਉੱਥੇ ਜਾ ਕੇ ਫਿਰ ਮਨ ਬਦਲ ਗਿਆ। ਕਹਿਣ ਲੱਗਾ, ਚਲੋ ਪ੍ਰਸ਼ਾਦਾ ਤਾਂ ਨਹੀਂ ਛਕਦੇ, ਉੱਥੇ ਬੈਠ ਕੇ ਭਾਂਡੇ ਮਾਂਜ ਲੈਂਦੇ। ਹੁਣ ਸਾਡੇ 'ਚ ਇੱਕ ਰਿਵਾਜ ਆ, ਅਸੀਂ ਜੇ ਭਾਂਡੇ ਵੀ ਮਾਂਜਣੇ ਆ ਤੇ ਨਾਲ ਮੋਬਾਇਲ ਵਾਲਿਆਂ ਨੂੰ ਕਹਿੰਦੇ ਫੋਟੋ ਖਿੱਚ ਕੇ ਪਾ ਦੇ ਨੈੱਟ 'ਤੇ, ਪਤਾ ਲੱਗੇ ਵੀ ਆਹ ਦੇਖੋ ਭਾਂਡੇ ਮਾਂਜੀ ਜਾਂਦਾ।
ਸੇਵਾ ਨਹੀਂ, ਉਹ ਹਉਮੈ ਹੈ। ਹੁਣ ਜਦੋਂ ਜਾ ਕੇ ਭਾਈ ਜੋਧ ਭਾਂਡੇ ਫੜਿਆ ਕਰੇ ਕਿਸੇ ਤੋਂ ਮਾਂਜਣ ਵਾਸਤੇ, ਮਾੜੀ ਜਿਹੀ ਮਨ ਚ ਆਵੇ ਵੀ ਯਾਰ ਜੂਠੇ ਭਾਂਡੇ ਕਿਵੇਂ ਮਾਂਜਾਂ ਜੀ। ਐਂ ਕਰਦਾ ਕਰਦਾ ਜਦੋਂ ਮਾਂਜਣ ਲੱਗ ਪਿਆ, ਗੁਰੂ ਸਾਹਿਬ ਜੀ ਦੀ ਕਿਰਪਾ ਹੋ ਗਈ। ਫਿਰ ਭਾਂਡੇ ਮਾਂਜਦਾ ਮਾਂਜਦਾ ਨਾ ਇੱਕ ਦਿਨ ਤਾਂ ਸੁਰਤੀ ਜੁੜ ਗਈ। ਅੱਖਾਂ ਬੰਦ ਕਰਕੇ ਬਸ ਭਾਂਡੇ ਮਾਂਜੀ ਜਾ ਰਹੇ। ਮਾੜੀ ਮੋਟੀ ਕਿਤੇ ਜੂਠ ਰਹਿ ਜਾਂਦੀ ਹੈ ਨਾ, ਉਹ ਵੀ ਸਾਫ਼ ਕਰਦਾ ਤੇ ਹੁਣ ਜਿਹੜੀ ਵਿਕਾਰਾਂ ਦੀ ਮੈਲ ਲੱਗੀ ਸੀ ਨਾ, ਹਉਮੈ ਦੀ, ਵੱਡਾਪਣ ਹੋਣ ਦੀ, ਉਹ ਵੀ ਲੱਥ ਗਈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਜੋਧ ਆ ਜਾ, ਹੁਣ ਬਰਤਨ ਤੂੰ ਸਾਫ਼ ਕਰ ਲਿਆ। ਕਹਿਣ ਲੱਗਾ, ਪਾਤਸ਼ਾਹ ਹੋਰ ਸੇਵਾ ਕਰ ਲੈਣ ਤੇ। ਸਤਿਗੁਰੂ ਜੀ ਕਹਿੰਦੇ, ਨਹੀਂ, ਹੁਣ ਬਰਤਨ ਸਾਫ਼ ਹੋ ਗਿਆ, ਆ ਤੇਰੀ ਡਿਊਟੀ ਲਾਉਂਦੇ ਆ, ਤੂੰ ਗੁਰਮਤਿ ਦਾ ਪ੍ਰਚਾਰ ਕਰਨਾ, ਤੂੰ ਪੜ੍ਹਿਆ ਲਿਖਿਆ ਤੇ ਤੇਰੇ ਪ੍ਰਚਾਰ ਦੇ ਨਾਲ ਛੇਤੀ ਸੰਗਤਾਂ ਜੁੜਨਗੀਆਂ ਗੁਰੂ ਘਰ ਦੇ ਨਾਲ, ਤੂੰ ਗੁਰਮਤਿ ਦਾ ਪ੍ਰਚਾਰ।